ਜੋ ਅ, ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕੁਲਵਿੰਦਰ ਸਿੰਘ, ਪ੍ਰਿੰਸੀਪਲ, ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ, ਸ੍ਰੀ ਅੰਮ੍ਰਿਤਸਰ ਸਾਹਿਬ। ਮੈਂ ਪਹਿਲਾਂ ਕਾਲਜ ਬਾਰੇ ਦੱਸਣਾ ਚਾਹਾਂਗਾ ਕਿ ਇਹ ਕਾਲਜ ਸਾਲ ਉੱਨੀ ਸੌ ਨੜਿਨਵੇਂ ਵਿੱਚ ਖਾਲਸੇ ਦੀ ਤਿੰਨ ਸੌ ਸਾਲਾ ਸ਼ਤਾਬਦੀ ਮੌਕੇ ਸ੍ਰੀ ਗੁਰੂ ਰਾਮਦਾਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੀ ਬਿਲਡਿੰਗ ਵਿੱਚ ਈਵਨਿੰਗ ਦੇ ਰੂਪ ਵਿੱਚ ਸ਼ੁਰੂ ਕੀਤਾ ਗਿਆ ਸੀਗਾ, ਜਿਹਦੀਆਂ ਕਲਾਸਾਂ ਦੁਪਹਿਰ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਲੱਗਦੀਆਂ ਸਨ। ਸ਼੍ਰੋਮਣੀ ਕਮੇਟੀ ਵੱਲੋਂ ਜੋ ਵਿੱਦਿਅਕ ਅਦਾਰਾ ਉਦੋਂ ਸ਼ੁਰੂ ਕੀਤਾ ਗਿਆ ਸੀ, ਉਹਦੇ ਵਿੱਚ ਕੇਵਲ ਪਹਿਲੇ ਸਾਲ ਸੱਤਰ ਵਿਦਿਆਰਥੀ ਦਾਖਲ ਹੋਏ ਤੇ ਦੋ ਕਲਾਸਾਂ ਸੀਗੀਆਂ, B C A ਤੇ B S economics. ਲੇਕਿਨ ਸਮੇਂ ਦੇ ਅਨੁਸਾਰ ਯੂਨੀਵਰਸਿਟੀ ਤੋਂ ਨਵੇਂ-ਨਵੇਂ ਕੋਰਸ ਲਏ ਗਏ ਤੇ ਹੌਲੀ-ਹੌਲੀ ਇਲਾ- ਇਲਾਕੇ ਦੇ ਵਿੱਚ ਆਪਣੀ ਪਹਿਚਾਣ ਬਣਾ ਕੇ ਇਸ ਕਾਲਜ ਵਿੱਚ ਲਗਭਗ ਸੱਤ ਸੌ ਦੇ ਕਰੀਬ ਵਿਦਿਆਰਥੀ ਦਾਖਲ ਹੋ ਗਏ। ਅ, ਮੈਂ ਇਹ ਕਾਲਜ ਚੱਲਦੇ ਚੌਵੀ ਸਾਲ ਹੋ ਗਏ ਆ। ਮੈਂ ਦੋ ਹਜ਼ਾਰ ਦਸ ਤੱਕ ਇੱਥੇ ਸੇਵਾ ਨਿਭਾਈ ਆ ਬਤੌਰ ਪ੍ਰਿੰਸੀਪਲ। ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਚੋਹਲਾ ਸਾਹਿਬ ਵਿਖੇ ਮੈਨੇਜਮੈਂਟ ਵੱਲੋਂ ਭੇਜਿਆ ਗਿਆ ਸੀਗਾ, ਲੇਕਿਨ ਦੋ ਹਜ਼ਾਰ ਬਾਈ ਤੋਂ ਹੁਣ ਫਿਰ ਮੈਂ ਦੁਬਾਰਾ ਇੱਥੇ ਕਾਲਜ ਵਿੱਚ ਆ ਕੇ ਸੇਵਾ ਨਿਭਾ ਰਿਹਾ ਵਾਂ। ਮੇਰੇ ਸੇਵਾ ਨਿਭਾਉਣ ਦੇ ਵਿੱਚ ਮੇਨ ਮਕਸਦ ਇਹੀ ਹੁੰਦਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ, ਜੋ ਕਿ ਸਿੱਖਾਂ ਦੀ ਸਿਰਮੌਰ ਸੰਸਥਾ ਵਾ, ਉਹ ਜੋ ਚਲਾ ਰਹੀ ਇਸ ਕਾਲਜ ਨੂੰ, ਉਹਦੇ ਪ੍ਰਬੰਧ ਅਧੀਨ ਅਸੀਂ ਸੇਵਾ ਨਿਭਾ ਰਹੇ ਹਾਂ। ਤੇ ਸਾਡਾ ਮੇਨ ਮਕਸਦ ਇਹੀ ਹੋਣਾ ਚਾਹੀਦਾ ਵਾ ਕਿ ਅਸੀਂ ਆਪਣੇ ਸਿੱਖ ਬੱਚਿਆਂ ਨੂੰ ਜੋ ਸਿੱਖੀ ਨਾਲ ਜੁੜਨ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰੀਏ। ਧਰਮ ਸਾਰੇ ਸਤਿਕਾਰਯੋਗ ਆ, ਲੇਕਿਨ ਜਿਸ ਤਰ੍ਹਾਂ ਕਿ ਆਪਣੇ ਅਹ, ਵਿਦਿਆਰਥੀ ਨੌਜਵਾਨ ਪੀੜ੍ਹੀ ਵਿੱਚ ਪਤਿਤ ਪੁਣੇ ਦਾ ਬਹੁਤ ਰੁਝਾਨ ਵਧਿਆ ਹੋਇਆ ਵਾ, ਉਹਨੂੰ ਠੱਲ੍ਹ ਪਾਉਣ ਵਾਸਤੇ, ਗੁਰੂ ਨਾਲ ਜੋੜਨ ਵਾਸਤੇ ਸਾਨੂੰ ਅਹ, ਜਿੰਨੇ ਵੀ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੁੜਨ ਲਈ ਪ੍ਰੋਗਰਾਮ ਕਰਨੇ ਪੈਣ, ਅਸੀਂ ਕਰਦੇ ਹਾਂ। ਤੇ ਮੇਰਾ ਪਰਮਾਤਮਾ ਦੀ ਕਿਰਪਾ ਨਾਲ ਰਿਕਾਰਡ ਵੀ ਆ ਕਿ ਜਿਹੜਾ ਬੱਚਾ ਕਟਿੰਗ ਵਾਲਾ ਸਿੱਖ ਪਰਿਵਾਰ ਨਾਲ ਸੰਬੰਧਿਤ ਮੇਰੇ ਕੋਲ ਆਉਂਦਾ, ਉਹ ਘੱਟੋ ਘੱਟ ਜੇ ਦਸ ਬੱਚੇ ਆ, ਦਸਾਂ ਵਿੱਚੋਂ ਤਿੰਨ ਬੱਚੇ ਜ਼ਰੂਰ ਜਿਹੜੇ ਆ ਦਸਤਾਰ ਸਜਾ ਕੇ ਹੀ ਜਾਂਦੇ ਆ, ਕਿਉਂਕਿ ਉਹਨਾਂ ਨੂੰ ਮਾਹੌਲ ਹੀ ਇਹੋ ਜਿਹਾ ਦਿੰਦੇ ਆ। ਪਰ ਮੇਰੀ ਮਾਤਾ ਪਿਤਾ ਨੂੰ ਵੀ ਅਪੀਲ ਆ ਕਿ ਆਪਣੇ ਬੱਚਿਆਂ ਨੂੰ, ਸਾਡਾ ਫਰਜ਼ ਤੇ ਹੈਗਾ ਹੀ ਆ, ਕਿਉਂਕਿ ਸਵੇਰੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਬੱਚੇ ਸਾਡੇ ਹਵਾਲੇ ਹੁੰਦੇ ਆ, ਲੇਕਿਨ ਤਿੰਨ ਵਜੇ ਤੋਂ ਲੈ ਕੇ ਸਵੇਰ ਤੱਕ ਤੁਹਾਡੇ ਹਵਾਲੇ ਆ। ਉਹਨਾਂ ਨੂੰ ਸਿੱਖੀ ਨਾਲ ਜੁੜਨ ਵਾਸਤੇ ਘਰ ਵਿੱਚ ਵੀ ਇਹੋ ਜਿਹਾ ਮਾਹੌਲ ਦਿਓ ਕਿ ਜਿਹਦੇ ਨਾਲ ਬੱਚੇ ਆਪਣੇ ਸਿੱਖੀ ਨਾਲ ਜੁੜਨ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਇਸੇ ਕਰਕੇ ਹੀ ਸ਼ਾਇਦ ਕਿ ਜਿਹੜੀਆਂ ਆਪਾਂ ਭਾਗਾਂ ਵਾਲੇ ਆ ਵੈਸੇ ਕਿ।
ਸਾਡੇ ਅ, ਉਮਰ ਦੇ ਕਾਲ ਵਿੱਚ ਜਿਹੜੀਆਂ ਸ਼ਤਾਬਦੀਆਂ ਨੇ ਉਹ ਮਨਾਈਆਂ ਜਾ ਰਹੀਆਂ ਵਾ ਤੇ ਲਗਭਗ ਛੇ ਸੱਤ ਸ਼ਤਾਬਦੀਆਂ ਅਸੀਂ ਮਨਾ ਚੁੱਕੇ ਹਾਂ। ਅ, ਦੋ ਤਿੰਨ ਕੱਲ੍ਹ ਹੀ ਅਜੇ ਉਹ ਸਮਾਪਤੀ ਅ, ਜਿਹੜੀ ਹੋਈ ਹੈ ਸ਼ਤਾਬਦੀ ਦੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਗੁਰਿਆਈ ਦਿਵਸ ਦੀ। ਤੇ ਇਹਦਾ ਮੇਨ ਮਕਸਦ ਇਹੀ ਹੈ ਕਿ ਆਪਣੇ ਆਪਣੇ ਸਿੱਖਾਂ ਨੂੰ ਅ, ਜਾਂ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਨਾ, ਤੇ ਉਹ ਸ਼੍ਰੋਮਣੀ ਕਮੇਟੀ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੀ ਹੈ ਤੇ ਮੇਰੇ ਵੱਲੋਂ ਵੀ, ਮੇਰੇ ਵੱਲੋਂ ਮਤਲਬ ਕਿ ਦਾਸ ਵੱਲੋਂ ਵੀ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਦਾ ਜੋ ਆਪਣਾ ਅ, ਖਾਣ ਪੀਣ ਦਾ, ਪਹਿਨਣ ਦਾ, ਗੁਰਸਿੱਖੀ ਨਾਲ ਜੁੜਨ ਦਾ ਉਹ ਮਾਹੌਲ ਬਣਿਆ ਰਹੇ। ਤੇ ਮੈਂ ਧੰਨਵਾਦ ਕਰਦਾ ਵਾਂ ਕਿ ਅ, ਪੂਰੀ ਪ੍ਰੈਸ ਦੇ ਮੈਂਬਰ ਜਿਹੜੇ ਸਤਿਕਾਰਯੋਗ ਨੇ, ਅੱਜ ਉਹ ਮੇਰੇ ਦਫ਼ਤਰ 'ਚ ਆਏ ਆ। ਤੇ ਕਿਉਂਕਿ ਪ੍ਰੈਸ ਵਾਲੇ ਹੋਣਗੇ, ਬਾਹਰ ਹੋਣਗੇ, ਲੇਕਿਨ ਮੇਰੇ ਵਾਸਤੇ ਪ੍ਰੈਸ ਵਾਲੇ ਨਹੀਂ, ਮੇਰੇ ਵੀਰ ਨੇ, ਜਿਨ੍ਹਾਂ ਕਰਕੇ ਮੇਰੀ ਹੋਂਦ ਆ। ਇਸ ਕਰਕੇ ਮੈਂ ਕਹਾਂਗਾ ਕਿ ਮੇਰਾ ਦਫ਼ਤਰ ਭਾਗਾਂ ਵਾਲਾ ਹੋ ਗਿਆ ਤੇ ਤੁਸੀਂ ਸਾਰੇ ਮੇਰੇ ਕੋਲ ਆਏ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ ਤਾਂ ਕਿ ਇਹ ਸੰਸਥਾ ਜੋ ਇਲਾਕੇ ਅ, ਪੂਰੀ ਪਬਲਿਕ ਏਰੀਆ ਵਾ ਜਿੱਥੇ ਇਹ ਸੰਸਥਾ ਬਣੀ ਹੋਈ ਹੈ, ਤੇ ਖਾਸੀਅਤ ਇਹਦੀ ਇਹ ਹੈ ਸੰਸਥਾ ਦੀ ਕਿ ਚ- ਉਹ ਛੱਤ ਤੇ ਜਾ ਕੇ ਦੇਖੋ, ਤੁਹਾਨੂੰ ਚਾਰੇ ਪਾਸੇ ਗੁਰੂ ਸਾ- ਗੁਰਦੁਆਰਾ ਸਾਹਿਬ ਵੀ ਦਿਸਣਗੇ, ਤੇ ਜਿਹੜੇ ਪਾਸੇ ਗੁਰਦੁਆਰਾ ਸਾਹਿਬ ਦਿਸਦੇ ਆ, ਮੇਰਾ ਖਿਆਲ ਉਹ ਸੰਸਥਾ ਤੇ ਵੀ ਗੁਰੂ ਮਹਾਰਾਜ ਦੀ ਪੂਰੀ ਬਖਸ਼ਿਸ਼ ਹੁੰਦੀ ਹੈ। ਇਸ ਕਰਕੇ ਹੈਗੀ ਵੀ ਆ ਤੇ ਰਹੇਗੀ ਵੀ, ਤੇ ਜੇਕਰ ਤੁਹਾਡਾ ਸਾਰਿਆਂ ਦਾ ਸਾਥ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤ੍ਰੈ ਸ਼ਤਾਬਦੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਿੰਸੀਪਲ ਡਾਕਟਰ ਕੁਲਵਿੰਦਰ ਸਿੰਘ ਜੀ ਨੂੰ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਇਸ ਕਰਕੇ ਸਨਮਾਨ ਕੀਤਾ ਗਿਆ ਕਿ ਉਹਨਾਂ ਨੇ ਸਿੱਖੀ ਦੇ ਵਿੱਚ ਬਹੁਤ ਯੋਗਦਾਨ ਪਾਇਆ ਆ ਔਰ ਜਿਹੜੇ ਬੱਚੇ ਇੱਥੇ ਪੜ੍ਹਨ ਆ ਰਹੇ ਨੇ, ਉਹਨਾਂ ਨੂੰ ਸਿੱਖੀ ਨਾਲ ਜੋੜ ਰਹੇ ਨੇ। ਉਹਨਾਂ ਦਾ ਇਹ ਬਹੁਤ ਵਧੀਆ ਉਪਰਾਲਾ ਸੀ। ਇਸ ਕਰਕੇ ਸਾਡੀ ਐਸੋਸੀਏਸ਼ਨ ਵੱਲੋਂ ਸਾਰੇ ਪੱਤਰਕਾਰ ਭਾਈਚਾਰੇ ਵੱਲੋਂ ਅੱਜ ਇਕੱਠੇ ਹੋ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਅਹ ਸਮਾਜ ਨੂੰ ਮੇਰਾ ਤਾਂ ਇਹੋ ਮੈਸੇਜ ਹੈ ਕਿ ਜਿਹੜੇ ਧਰਮ 'ਚ ਬੰਦਾ ਪੈਦਾ ਹੋਇਆ, ਉਸੇ ਧਰਮ 'ਚ ਨਿਰਪੱਖ ਰਵੇ। ਜੇ ਹਿੰਦੂ ਧਰਮ 'ਚ ਪੈਦਾ ਹੋਇਆ, ਹਿੰਦੂ ਧਰਮ 'ਚ ਨਿਰਪੱਖ ਰਵੇ, ਜੇ ਸਿੱਖ ਧਰਮ 'ਚ ਆ, ਮੁਸਲਮਾਨ ਧਰਮ 'ਚ ਆ, ਈਸਾਈ ਧਰਮ 'ਚ ਆ, ਪਰ ਆਪਣਾ ਧਰਮ ਕਿਸੇ ਨੂੰ ਛੱਡਣਾ ਨਹੀਂ ਚਾਹੀਦਾ। ਉਸ ਧਰਮ 'ਚ ਜਿਹੜਾ ਨਿਰਪੱਖ ਰੱਖਣਾ ਚਾਹੀਦਾ।